ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਜੋਬਨ ਵੀਰ ਦੇ ਫਾਰਮ ਤੇ ਅੱਜ ਦੋਸਤੋ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਦੋ ਨਾਗ ਗਾਵਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਇਹਨਾਂ ਦੋਵਾਂ ਨਗਾਂ ਦੀ ਡਿਟੇਲ ਸਾਰੀ ਪੁੱਛ ਕੇ ਆਪਾਂ ਵੀਰ ਦੇ ਕੋਲ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਸਾਡਾ ਦੋਸਤੋ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣ ਦਾ ਸਿਰਫ। ਅਸੀਂ ਦੋਸਤੋ ਕੋਈ ਕਿਸੇ ਪਸ਼ੂ ਦੀ ਦਲਾਲੀ ਨਹੀਂ ਕਰਦੇ, ਨਾ ਵੇਚਣ ਵਾਲੇ ਪਾਸੋਂ ਤੇ ਨਾ ਖਰੀਦਣ ਵਾਲੇ ਪਾਸੋਂ। ਪਸ਼ੂ ਦੀ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਕਰਨੀ ਹੈ। ਆਪਣਾ ਹੱਕ ਸਮਝਿਆ ਕਰੋ, ਆਪਣਾ ਫਰਜ਼ ਸਮਝਿਆ ਕਰੋ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਦੋਵਾਂ ਗਾਵਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਤੁਸੀਂ ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਚੱਲੀ ਜਾਂਦਾ ਜੀ।
ਜਿਹੜੀ ਗਾਂ ਜਦੋਂ ਵੀਡੀਓ ਪਾਈ ਹੈਗੀ।
ਉਹ ਉਦੋਂ ਹੀ ਭਾਜੀ ਦਸ ਪੰਦਰਾਂ ਮਿੰਟਾਂ 'ਚ ਵਿਕ ਜੀ।
ਠੀਕ ਹੈ ਜੀ।
ਅਜੇ ਥੋੜੀ ਗਾਂ ਤਿੱਲੜ ਸੀ, ਉਹਦੇ ਕਰਕੇ ਥੋੜਾ ਜਿਹਾ ਫੋਨ ਘੱਟ ਘੁੱਟ ਆਇਆ ਫਿਰ।
ਆਹ ਤੇ ਲੜੀ ਗਾਂ।
ਤੇ ਅਗਲੇ ਦਿਨ ਤੁਹਾਨੂੰ ਫੋਨ ਵਾਧੂ ਆਏ।
ਠੀਕ ਹੈ ਜੀ।
ਗਾਂ ਤੇ ਪੰਦਰਾਂ ਵੀਹ ਮਿੰਟਾਂ 'ਚ ਵਿਕ ਜੀ।
ਠੀਕ ਹੈ ਜੀ।
ਚਾਰ ਗਾਵਾਂ ਵੇਚੀਆਂ ਫਰੂਟ ਲਾਲ।
ਠੀਕ ਹੈ ਜੀ। ਅੱਜ ਦੋ ਗਾਵਾਂ ਆਪਣੇ ਕੋਲ।
ਹਾਂ, ਅੱਜ ਗਾਂ ਦੋ ਜੀ, ਪਾਉਣੀਆਂ ਤਿੰਨ ਹੀ ਉਦਾਂ ਤੇ ਇੱਕ ਗਾਂ ਬੰਦੇ ਲੈ ਗਏ ਆ।
ਵੀਡੀਓ ਸ਼ੁਰੂ ਹਾਂ ਠੀਕ ਹੈ ਜੀ।
ਹਾਂਜੀ
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਐਡਰੈਸ ਤੇ ਆਪਣਾ ਫੋਨ ਨੰਬਰ ਬੋਲ ਦਿਓ।
ਜੀ ਜੀ ਆਪਣਾ ਪਿੰਡ ਹੈਗਾ ਚਾਟੀਵਿੰਡ, ਸ਼ਹਿਰ ਪੈਂਦਾ ਅੰਮ੍ਰਿਤਸਰ, ਜਿਹੜੀ ਅੰਮ੍ਰਿਤਸਰ ਪੈਂਦੀ ਜੀ।
ਹੂੰ ਹੂੰ ਠੀਕ ਹੈ ਜੀ।
ਚਾਟੀਵਿੰਡ ਪਿੰਡ ਪੈਂਦਾ ਤਰਨਤਾਰਨ ਰੋਡ ਤੇ।
ਠੀਕ ਹੈ ਜੀ। ਟਾਹਲਾ ਸਾਹਿਬ ਗੁਰਦੁਆਰਾ ਲਾਗੋਂ ਰਾਹ ਨਿਕਲਦਾ ਹੈ ਨਾ।
ਆ ਹਾਂਜੀ ਹਾਂਜੀ। ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ।
ਠੀਕ ਹੈ। ਨਾਮ?
ਬਾਕੀ ਜਿੰਨੇ ਮੇਰੇ ਭੈਣ ਭਰਾ ਨੇ, ਜਦੋਂ ਵੀ ਕੋਈ ਆਉਂਦਾ ਨਾ, ਫੋਨ ਲਾ ਕੇ ਆਇਆ ਕਰੋ ਮੇਰਾ ਜੀ।
ਆ ਫੋਨ ਲਾ ਕੇ ਆਓ ਜੀ ਫਿਰ।
ਫੇਰਾ ਪੈਂਦਾ ਮਤਲਬ ਕਿ ਇੱਕ ਗਰਮੀ ਬੜੀ ਜੀ।
ਹਾਂ, ਠੀਕ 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 ਹੈ ਜੀ।
ਹਾਂ,
ਫੋਨ ਦਾ ਆਪਣਾ ਨਾਮ ਦੱਸ ਦਿਓ।
ਨਾਮ ਮੇਰਾ ਜੋਬਨ ਜੀ।
ਠੀਕ ਹੈ ਜੀ। ਅੱਜ ਦੋ ਗਾਵਾਂ ਆਪਣੇ ਕੋਲ ਟੋਟਲ ਨਾ, ਇੱਕ ਗਾਂ ਇਹ ਤਾਜੀ ਸੂਈ ਹੈ,
ਹਾਂਜੀ, ਇੱਕ ਇੱਕ ਬੱਚੇ ਵਾਲੀ ਆ, ਇੱਕ ਬੱਚੇ ਤੋਂ ਬਿਨਾਂ।
ਇੱਕ ਬਿਨਾਂ ਬੱਚੇ ਤੋਂ।
ਜੇ ਬੱਚੇ ਤੋਂ ਬਿਨਾਂ ਹੋਊ ਤੇ ਬੱਚੇ ਤੋਂ ਬਿਨਾਂ ਬਿਨਾਂ ਕਰਕੇ ਦਾਂਗੇ।
ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਆਪਾਂ ਪਹਿਲੋਂ ਇਸ ਬੱਚੇ ਦੀ ਗਾਂ ਤੋਂ ਪਹਿਲਾਂ ਦੱਸੀਏ ਡਿਟੇਲ ਵੀਰ ਨੂੰ।
ਇਹ ਜੀ ਪਰਸੋਂ ਸ਼ਾਮਾਂ ਦੀ ਗਾਂ ਸੂਈ ਆ।
ਅੱਛਾ ਜੀ।
ਇਹ ਤੋਂ ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ, ਜਿਹੜਾ ਖੁੱਲਾ ਡੁੱਲਾ ਉਹ ਤੇਰਾਂ ਕਿਲੋ ਬੌਲੀ ਹੋਊਗੀ ਅੱਜ ਬੱਚੀ ਕੋ, ਪਹਿਲਣ ਬੱਚੀ ਆ ਜੀ।
ਹਾਂਜੀ, ਠੀਕ ਹੈ ਜੀ। ਤੇਰਾਂ ਕਿਲੋ ਤੋਂ ਸਟਾਰਟਿੰਗ ਹੈ ਨਾ। ਲਓ ਦੋਸਤੋ ਜੀ, ਅਡਰ ਕੁਆਲਿਟੀ ਕਰਮਾਂ ਦੀ ਕਰ ਲਓ ਚੈੱਕ। ਤੇ ਕੀ ਦਿੱਤਾ?
ਅਜੇ ਟਾਈਮ ਵੇਖ ਲਓ ਵੀ ਕਿੰਨਾ ਕੁ ਹੋਇਆ ਏ।
ਹਾਂਜੀ,
ਸ਼ਾਮਾਂ ਨੂੰ ਇੰਨੀ ਵੱਛੀ ਹੋਰ ਬਣ ਜੂਗੀ ਲਾਲ। ਬਾਕੀ ਠੰਡੀ ਠੰਡੀ ਬੜੀ, ਭਾਵੇਂ ਸਾਰੀ ਦਿਹਾੜੀ ਥੱਲੇ ਬੈਠੋ ਏਦਾਂ।
ਬੱਚਾ ਕੀ ਦਿੱਤਾ ਨੇ? ਲਓ ਜੀ ਦੋਸਤੋ, ਚੈੱਕ ਕਰ ਲਓ।
ਅਜੇ ਹੈਗੀ ਪਹਿਲ ਆਵੇ,
ਲਓ ਜੀ, ਆ ਲਓ ਜੀ।
ਸਵਾਦ ਐ ਲੱਗਾ ਵੀ ਜਿੱਦਾਂ ਚੱਲਦੀ ਨਾ ਮੋਟਰ ਚੱਲਦੀ ਪਾਣੀ ਵਾਲੀ।
ਲਓ ਜੀ ਦੋਸਤੋ, ਚੈੱਕ ਕਰ ਲਓ, ਬਿਨਾਂ ਬੱਚੇ ਤੋਂ, ਬਿਨਾਂ ਵੰਗੇ ਤੋਂ। ਤੇ ਹੂੰ
ਕੋਈ ਵਾਂਗਾ ਨਹੀਂ ਪਾਉਣਾ ਅਜੇ, ਭਾਵੇਂ ਬੌਲਾ ਲਾ ਲੇ, ਕੋਈ ਦੁੱਧ ਲਾ ਲੇ, ਸੋਨੂੰ ਤੀਜਾ ਚੌਥਾ ਡੰਗ ਹੀ ਅੱਜ।
ਤੇਰਾਂ ਕਿਲੋ ਤੋਂ ਸਟਾਰਟਿੰਗ ਕਰਦੇ ਆ।
ਹਾਂ, ਤੇ ਤੇਰਾਂ ਕਿਲੋ ਚੌਦਾਂ ਕਿਲੋ ਇੰਨਾ ਕੁ ਦੁੱਧ ਹੋਊਗਾ।
ਠੀਕ ਹੈ ਜੀ। ਇਹਨੇ ਬੱਚਾ ਕੀ ਦਿੱਤਾ?
ਵੱਛੀ ਮਗਰ ਦੀ।
ਆ ਲਓ ਦੋਸਤੋ, ਗਾਵਾਂ ਦੋ ਜੀ, ਇੱਕ ਬੱਚਾ ਮਗਰ ਵੱਛੀ ਸੋਹਣੀ ਇਹ ਵੀ। ਤੇ ਇਸ ਗਾਂ ਥੱਲੇ ਦੋਸਤੋ ਬੋਲਾ ਹੁਣ ਕੋਈ ਤੇਰਾਂ ਲੀਟਰ ਦੇ ਲਾਗੇ ਬੰਨੇ ਸਟਾਰਟਿੰਗ ਹੈ। ਕੱਢੀਏ ਵੀਰ ਬਾਹਰ।
ਤੇਰਾਂ ਕਿਲੋ ਵਾਲੀ ਗਾਂ ਦਾ ਮੁੱਲ ਲੋਕੀ ਮੈਂ ਜਿੰਨਾ ਕਰਦੇ ਆ, ਤੇ ਆਪਾਂ ਆਪਾਂ ਮੁੱਲ ਹੀ ਨਿਗਾਹ ਕਰਨਾ ਏ।
ਹਾਂਜੀ ਹਾਂਜੀ ਅੱਛਾ
ਇਹ ਨੀ ਜੇ ਆਪਾਂ ਭਾਣ ਮਿਲੀ ਤੇ ਆਪਾਂ ਗਾਂ ਤੇ ਗਾਂ ਪਾਈ, ਉਹ ਕੰਮ ਨਹੀਂ ਕਰਦੇ।
ਠੀਕ ਹੈ ਜੀ। ਲਓ ਦੋਸਤੋ, ਇੱਕ ਸਿੰਗ ਫੋੜ ਜੀ ਥੋੜੀ ਜਿਹੀ ਫੁੱਟੀ ਜੇ ਜ਼ਰੂਰ, ਬਾਕੀ ਸੂਆ ਪਹਿਲਾ ਸੂਈ ਹੈ ਵੀਰ ਕਹਿੰਦਾ, ਤੇ ਮਗਰ ਵੱਛੀ ਹੈ, ਤੇ ਦੁੱਧ ਦੋਸਤੋ ਬੋਲਾ ਤੇਰਾਂ ਕਿਲੋ ਤੋਂ ਸਟਾਰਟਿੰਗ, ਛੇ ਦੰਦ ਜੀ ਮੂੰਹ।
ਮੂੰਹ ਦੀ ਵੀ ਛਿੱਕੀ ਜੇ ਜੀ। ਬਾਕੀ ਇੰਨੀ ਠੰਡੀ ਹੈ ਨਾ, ਭਾਵੇਂ ਸਾਰੀ ਦਿਹਾੜੀ ਖੁੱਲ੍ਹ, ਭਾਵੇਂ ਖੁੱਲੀ ਛੱਡ ਕੇ ਬੈਠੇ ਹੋ।
ਲਓ ਜੀ, ਚੈੱਕ ਕਰ ਲਓ। ਲਓ ਜੀ, ਵੀਰ ਨੇ ਰੱਸਾ ਜਿੱਥੋਂ ਛੱਡਤਾ ਜਾ ਵੇਖ ਲਓ, ਤੇ ਉਦਾਂ ਹੀ ਵੀਰ ਹੈ ਬਿਲਕੁਲ ਥਾਂ ਥਾਂ ਤੇ।
ਆ ਲਓ, ਭਲਾ ਜਿਹੜੀ ਆਹ ਚੀਜ਼ਾਂ ਆਹ ਚੀਜ਼ਾਂ ਨਹੀਂ ਲੱਭਦੀਆਂ।
ਲਓ ਜੀ, ਕਰ ਲਓ ਚੈੱਕ ਜੀ, ਐ ਵੇਖ ਲਓ, ਮਸਤ ਹੋ ਖਲੋਗੀ ਜੀ।
ਆ ਲਓ,
ਕਰੋ ਜੀ ਚੈੱਕ। ਬਾਕੀ ਫੇਰ ਵੀ ਮੈਂ ਵੀਰਾਂ ਨੂੰ ਬੇਨਤੀ ਕਰਦਾ ਬਾਰ-ਬਾਰ ਹਰ ਵੀਡੀਓ 'ਚ ਵੀ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰੋ।
ਆਹ ਥੋੜਾ ਮਾੜਾ ਸਿੰਘ ਆ, ਬਾਕੀ ਉਹੀ ਕੋਈ ਗੱਲਬਾਤ।
ਫੋਟ ਜੀ ਫੁੱਟੀ ਹੈ ਨਾ, ਠੀਕ ਹੈ ਜੀ, ਲੈ ਜਾਓ।
ਹਾਂ,
ਕਿਉਂਕਿ ਦੋਸਤੋ ਵੀਰ ਇਹ ਵੀ ਵਪਾਰੀ ਵੀਰ ਘਰਾਂ ਚੋਂ ਪਸ਼ੂ ਖਰੀਦ ਕੇ ਲਿਆਉਂਦੇ ਆ, ਸੋ ਘਰਾਂ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਜਿਹੜੀ ਚੀਜ਼ ਹੁੰਦੀ ਹੈ ਸੱਚ ਦੱਸ ਦਿਆ ਕਰੋ ਵਪਾਰੀ ਵੀਰਾਂ ਨੂੰ। ਲਓ ਜੀ, ਕਰ ਲਓ ਚੈੱਕ। ਦੋਸਤੋ ਜੇ ਕੋਈ ਸੇਵਾ ਕਰਨ ਵਾਲਾ ਵੀਰ ਲੈ ਗਿਆ ਚੰਗੀ ਸੇਵਾ ਵਾਲਾ ਤਾਂ ਦੁੱਧ ਦੋਸਤੋ
ਚੰਗੀ ਸੇਵਾ ਕੋਈ ਭੈਣ ਭਰਾ ਕਰ ਲੈ, ਦੁੱਧ ਦੁੱਧ ਸੋਲਾਂ ਸੋਲਾਂ ਕੋਈ ਮਰਦੀ ਨਹੀਂ ਨਾ ਇਹਨੂੰ ਗਰਮੀ ਦੀ ਭਰਾ ਹੈਗੀ, ਜਰਸੀ ਦੀ ਜਰਸੀ ਦੀ ਮਗਰ ਵੱਛੀ ਆ।
ਆ ਪੰਦਰਾਂ ਸੋਲਾਂ ਕਿਲੋ ਦੁੱਧ ਚਵਾ ਦੇ ਵੀਰਾਂ। ਹਾਂ ਠੀਕ ਹੈ ਜੀ।
ਇੱਥੇ ਚਵਾ ਕੇ ਦਾਂਗੇ, ਇਹ ਨੀ ਵੀ ਜਾਂ ਗੱਲਾਂ ਗੱਲਾਂ ਨਾ ਏ। ਦੁੱਧ ਤੇਰਾਂ ਕਿਲੋ ਤੇਰਾਂ ਕਿਲੋ ਦੁੱਧ ਮਿਣ ਕੇ ਦਾਂਗੇ ਲੀਟਰ ਨਾਲ।
ਬੇਸ਼ੱਕ ਕੋਈ ਵੀ ਦੂਰੋਂ ਵੀਡੀਓ ਵੇਖਦਾ ਤਾਂ ਆਪਦੀ ਵੀਡੀਓ ਕਾਲ ਤੇ ਚਵਾ ਲੇ। ਹਾਂ,
ਸ਼ਾਮੀ ਚੋਲੇ ਪੰਜ ਵਜੇ, ਸਵੇਰੇ ਫੇਰ ਪੰਜ ਵਜੇ, ਅਸੀਂ ਦਿਨੇ ਪੰਜ ਵਜੇ ਡੰਗਰ ਚੋਂਦੇ ਜੇ, ਪੰਜ ਤੋਂ ਪੰਜ ਹੀ ਚੋਂਦੇ।
ਪੰਜ ਤੋਂ ਪੰਜ ਟਾਈਮ ਟੂ ਟਾਈਮ ਹੈ ਨਾ। ਹਾਂ ਹਾਂ, ਜੇ ਕੋਈ ਵੀਰ ਵੀਡੀਓ ਦੂਰ ਤੋਂ ਵੇਖਦਾ ਤੇ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਚਵਾਈ ਕਰ ਹੈ ਨਾ।
ਹਾਂ, ਦੋ ਟਾਈਮ ਫੇਰ ਸ਼ੱਕ ਚੋਲੇ।
ਠੀਕ ਹੈ ਜੀ,
ਜੇ ਤੇਰਾਂ ਕਿਲੋ ਦੁੱਧ ਹੋਊਗਾ, ਵੱਛੀ ਲੈ ਜਾਂਦੇ, ਸਾਡੀ ਵੱਛੀ ਬੱਝੀ ਹੈ।
ਠੀਕ ਹੈ ਜੀ। ਕੀ ਮੁੱਲ ਕਰਨਾ ਦਾ?
ਜਿੰਨੇ ਚੰਗੇ ਲੱਗਦੇ ਤੁਸੀਂ ਆਪ ਹੀ ਦੱਸ ਦਿਓ।
ਚਲੋ ਫਿਰ ਵੀ ਤੁਸੀਂ ਖਰਚੇ ਆ,
ਛਿਆਲੀ ਹਜ਼ਾਰ ਦੀ ਵੱਛੀ ਦੇ ਦਈਏ, ਇੱਕ ਹਜ਼ਾਰ ਕਰ ਦਈਏ।
ਨਹੀਂ ਮਾਨਤਨ ਕਰੀਏ। ਕਿੰਨਾ? ਪੰਤਾਲੀ ਹੋਰ ਕਰ ਦਈਏ,
ਹਾਂ, ਦੋ ਹਜ਼ਾਰ ਰੁਪਏ ਛੱਡ ਦਾਂਗੇ,
ਤਰਤਾਲੀ ਹੋ ਗਿਆ। ਮੈਂ ਨਾ ਪੂਰਾ ਚਾਲੀ ਕਰ ਦਈਏ,
ਇੱਕ ਹਜ਼ਾਰ ਉਹ ਛੱਡ ਦਾਂਗੇ।
ਉਨਤਾਲੀ ਹਜ਼ਾਰ ਹੋ ਗਿਆ, ਚਾਲੀ ਪੂਰੇ ਕਰ।
ਹਾਂ, ਬਾਕੀ ਫੋਨ ਲਾਵੇ ਭੈਣ ਭਰਾ, ਜੇ ਕਹਿੰਦੇ ਵਿੱਚ ਗਾਂ ਗੂੰ ਦੇਣੀ ਹੋਵੇ, ਉਹ ਗਾਂ ਵਿੱਚ ਪਾ ਲਾਂਗੇ।
ਹਾਂ ਹਾਂ ਠੀਕ ਹੈ ਜੀ। ਮਤਲਬ ਗਾਂ ਹੋਵੇ ਦੁੱਧ ਵਾਲੀ।
ਗੱਭਣ ਗਾਂ ਨਹੀਂ ਲੈਣੀ, ਗੱਭਣ ਨਹੀਂ ਲੈਣੀ, ਤੋਕੜ ਗਲੀ ਲੈ ਲਾਂਗੇ ਚਾਰ ਪੰਜ ਕਿਲੋ ਵਾਲੀ।
ਠੀਕ ਹੈ ਜੀ।
ਹਾਂ ਹਾਂ, ਜਾਂ ਕੋਈ ਮੈਂ ਮੂੰਹ ਫੰਡਰ ਹੋਵੇ ਕਿਸੇ ਦੀ, ਉਹ ਵੀ ਵਿੱਚ ਪਾ ਲਾਂਗੇ।
ਤੋਕੜ ਗਾਂ ਜੇ ਜਾਂ ਸੱਜਰ ਸੂਈ ਹੋ ਜੀ ਹੈ ਨਾ। ਠੀਕ ਹੈ ਜੀ, ਠੀਕ ਹੈ ਜੀ। ਪੂਰਾ ਉਨਤਾਲੀ ਹਜ਼ਾਰ ਰੁਪਇਆ ਮੁੱਲ।
ਪੂਰਾ ਚਾਲੀ ਹਜ਼ਾਰ ਰੁਪਿਆ ਲੈਣਾ, ਬਾਕੀ ਛੋੜ ਹੀ ਕਰਨੀ ਉਹ ਚੋਂ। ਬਾਕੀ ਕੋਈ ਭੈਣ ਭਰਾ ਫੋਨ ਲਾ ਲੇ ਇੱਕ ਵਾਰੀ, ਫੋਨ ਤੇ ਗੱਲ ਹੋ ਜੂ ਜਿਹੜੀ ਉਹ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਤੇਰਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਹੈ।
ਤੇਰਾਂ ਕਿਲੋ ਦੁੱਧ ਮਿਣ ਕੇ ਦੇਣਾ ਲੀਟਰ ਨਾ। ਬਾਕੀ ਜਿਹੜੀ ਆਹ ਚੀਜ਼ ਹੈ ਨਾ, ਆਹ ਚੀਜ਼ ਨਹੀਂ ਮਿਲਦੀ ਛੇਤੀ, ਠੰਡੀ ਆ, ਭਾਵੇਂ ਖੁੱਲੀ ਛੱਡ ਕੇ ਸਾਰੀ ਦਿਹਾੜੀ ਥੱਲੇ ਬੈਠੇ ਹੋ।
ਹਾਂਜੀ ਹਾਂਜੀ, ਆ ਲਓ, ਆ ਲਓ ਜੀ, ਚੈੱਕ ਕਰ ਲਓ। ਠੀਕ ਹੈ ਜੀ। ਬੱਚਾ ਮਗਰ ਵੱਛੀ ਤੇ ਉਨਤਾਲੀ ਹਜ਼ਾਰ ਰੁਪਇਆ ਮੌਕੇ ਦਾ ਰੇਟ, ਜਿਹਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਥੋੜਾ ਜਿਹਾ ਮਾਨ ਤਾਨ ਛੋੜ ਛੱਪਾ ਜਿਹੜਾ ਹਲਕਾ ਫੁਲਕਾ ਜ਼ਰੂਰ ਹੋਊਗਾ। ਇਹਦੇ ਨਾਲ ਜਿਹੜੀ ਵਧੀ ਗਾਂ ਵੀਰ ਵੱਡੀ, ਇਹਦੀ ਗਾਂ ਦੱਸੀ ਆਪਾਂ ਡਿਟੇਲ।
ਇਹ ਜੀ ਇਹ ਗਾਂ ਸੂਈ ਨੂੰ ਵਿਆਜ ਵੀਹ ਪੰਜੀ ਦਿਨ ਮਹੀਨਾ ਲਓ ਸੂਈ ਨੂੰ ਹੋਇਆ ਜੇ।
ਹਾਂਜੀ,
ਦੁੱਧ ਤੇ ਗਿਆਰਾਂ ਕਿਲੋ ਹੋਊਗਾ, ਆਪਾਂ ਦਸ ਕਿਲੋ ਕਰਕੇ ਦੇਣੀ।
ਦਸ ਕਿਲੋ ਕਰਕੇ ਦੇ ਦਾਂਗੇ ਹਨਾ।
ਹਾਂ, ਚੋਣ ਇੱਕ ਨੰਬਰ ਹੋਊਗੀ, ਕੋਈ ਥਾਂ ਨਹੀਂ ਵੱਧ ਘੱਟ ਹੋਊਗਾ, ਕੋਈ ਭੂਰ ਨਹੀਂ, ਕੋਈ ਛੱਟਾ ਨਾ ਹੋਊਗਾ।
ਠੀਕ ਹੈ ਜੀ। ਸੂਆ ਕਿੰਨਾ ਸੂਈ? ਲਓ ਜੀ, ਚੈੱਕ ਕਰ ਲਓ। ਚਾਰੇ ਥਾਂ ਦੋਸਤੋ ਨਿਖੜਵੇਂ ਗੈਪ ਦੇ ਵਿੱਚ, ਕੋਈ ਫੋਟ ਸ਼ਾਂਗ ਨਹੀਂ।
ਆ ਭਾਵੇਂ ਸਾਰੀ ਦਿਹਾੜੀ ਥੱਲੇ ਹੀ ਦੇ ਬੈਠਾ ਹੋ, ਕੋਈ ਕਰਮਾਂ ਵਾਲੀ ਲੱਤ ਨਹੀਂ ਮਾਰਦੀ।
ਲਓ ਜੀ ਦੋਸਤੋ, ਕਰ ਲਓ ਚੈੱਕ, ਪੂਰੀ ਸੀਲ ਸਲੱਗ ਜੀ। ਆ ਲਓ ਜੀ, ਧਾਰਾਂ ਮਾਰ ਕੇ ਤੁਹਾਨੂੰ ਵਿਖਾ ਦਿੰਦੇ ਜੀ। ਲਓ ਕਰੋ ਚੈੱਕ ਜੀ, ਲਓ ਜੀ ਚੈੱਕ ਕਰ ਲਓ ਮੇਰੇ ਵੀਰ। ਤਸੱਲੀ ਦੋਸਤੋ ਵੀਡੀਓ ਪੂਰੀ ਚੰਗੀ ਤਰ੍ਹਾਂ ਹੈ, ਪਰਿਵਾਰ ਦੇ ਵਿੱਚ ਬਹਿ ਕੇ ਵੇਖਿਆ ਕਰੋ। ਕਈ ਵੀਰ ਵੀਡੀਓ ਕਾਹਲੀ ਕਾਹਲੀ ਦੇਖਦੇ ਤੇ ਮੁੜ ਕੇ ਫਿਰ ਬਾਅਦ ਦੇ ਵਿੱਚ ਲਾਂਭੇ ਦੇਣ ਲੱਗ ਪੈਂਦੇ।
ਅਜੇ ਮਾਲ ਪੂਰਾ ਪਸਮਿਆ ਨਹੀਂ ਆ।
ਹਾਂਜੀ ਹਾਂਜੀ, ਠੀਕ ਹੈ ਵੀਰ, ਠੀਕ ਹੈ,
ਕੋਈ ਭੂਰ ਛੱਟਾ ਹੋਵੇ ਦੋਵਾਂ ਗਾਵਾਂ ਦਾ, ਕੋਈ ਥਾਣ ਵੱਧ ਘੱਟ ਹੋਵੇ ਤੇ ਗਾਂ ਲਾ ਦੇ ਕੇ ਵਾਪਸ ਘਰ ਦੇ ਪੈਸੇ ਡਬਲ ਦਾਂਗੇ, ਜਿੰਨੇ ਦੀ ਗੱਲ ਹੋਈ ਦੋਵਾਂ ਗਾਵਾਂ ਦੀ।
ਜ਼ਿੰਮੇਵਾਰੀ ਤੇਰੀ ਹੈ। ਠੀਕ ਹੈ ਜੀ, ਕੱਢੀਏ ਬਾਹਰ ਇਹਨੂੰ। ਲਓ ਦੋਸਤੋ, ਦੂਜਾ ਸੂਆ ਸੂਈ ਤੇ ਸੂਈ ਨੂੰ ਕੋਈ ਮਹੀਨੇ ਦਾ ਟਾਈਮ ਹੋ ਗਿਆ ਜੀ।
ਜੇ ਗਾਂ ਤਿੱਲੜ ਹੈ ਤੇ ਆਪਾਂ ਆਪਾਂ ਤਿੱਲੜ ਕਰਕੇ ਦਾਂਗੇ।
ਠੀਕ ਹੈ ਜੀ।
ਬਾਕੀ ਇਹਦਾ ਚਿਹਰਾ ਚੂਰਾ ਬਹੁਤ ਵਧੀਆ ਹੈ, ਬਾਕੀ ਉਹ ਸਾਂਭ ਸੁੰਭ ਵਾਲਾ ਮਾਲ ਫੋਨ ਕਰ।
ਆ ਲਓ ਜੀ, ਕਰ ਲਓ ਚੈੱਕ ਦੋਸਤੋ, ਇਹ ਵੀ ਪੂਰੀ ਜੈਡ ਬਲੈਕ ਜੇ। ਲਓ ਦੋਸਤੋ, ਸੂਏ ਸਵਾਏ ਪਹੂਆ। ਜੇ ਕੋਈ ਮੇਰਾ ਵੀਰ ਵੀਡੀਓ ਦੂਰ ਤੋਂ ਵੇਖਦਾ ਤਾਂ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਵੀ ਚੁਆਈ ਕਰਾ ਸਕਦਾ ਜੀ। ਆ ਲਓ ਜੀ, ਕਰੋ ਚੈੱਕ ਜੀ। ਸੂਆ ਦੋਸਤੋ ਦੂਜਾ ਸੂਈ ਜੇ, ਗਿਆਰਾਂ ਕਿਲੋ ਦੁੱਧ ਆ। ਵੀਰ ਕਹਿੰਦਾ ਦਸ ਕਿਲੋ ਦੁੱਧ ਦੀ ਗਰੰਟੀ ਵੀ ਦੇ ਦਾਂਗੇ ਜੇ ਕੋਈ ਵੀਰ ਦੂਰੋਂ ਖੜੂਗਾ ਗਾਂ ਤੇ, ਜੇ ਕੋਈ ਕਿਸੇ ਨਾਮ ਹੀ ਚੋਣੀ ਹੁੰਦੇ। ਲਓ ਜੀ, ਚੈੱਕ ਕਰ ਲਓ। ਬਾਕੀ ਦੋਸਤੋ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਮੇਰੇ ਵੀਰ ਤਸੱਲੀ ਆਪਣੀ ਜਿਹੜੀ ਆ ਬਣਦੀ ਜ਼ਰੂਰ ਕਰਿਆ ਕਰੋ।
ਰੋਜ਼ ਵੀਡੀਓ ਪਾ ਕੇ ਆਪਾਂ ਮਾਲ ਵੇਚਦੇ, ਕਦੀ ਮਾਲ ਦਾ ਕਦੀ ਲਾਂਭਾ ਆਇਆ ਰੁਪਈਏ ਦਾ ਵੀ।
ਮੇਰੇ ਹਿਸਾਬ ਨਾਲ ਆਪਣੀ ਅੱਠਵੀਂ ਦਸਵੀਂ ਵੀਡੀਓ ਹੋ ਗਈ ਹੈਨਾ।
ਹਾਂ, ਆਪਾਂ ਕੰਮ ਓਨਾ ਕੁ ਕਰਦੇ ਜਿੰਨਾ ਕੁ ਹੋਏ।
ਠੀਕ ਹੈ ਜੀ। ਅੱਛਾ ਜੋਬਨ, ਇਹਦਾ ਕੀ ਮੁੱਲ ਕਰਨਾ?
ਇਹ ਜਿੰਨੇ ਦੀ ਤੁਸੀਂ ਕਹਿ ਦੋਗੇ ਓਨੇ ਹੀ ਦੇ ਦਾਂਗੇ, ਜਿੰਨੇ ਦੀ ਜਿੰਨੇ ਦੀ ਕਹਿ ਦੇਗਾ ਆਪ ਤੂੰ,
ਫੇਰ ਵੀ ਚਲੋ ਤੂੰ ਖਰਚੇ ਆ ਨਹੀਂ, ਫਿਰ ਮੈਂ ਪਤਾ ਗੱਲ ਕੀ, ਅਸੀਂ ਕਈ ਵਾਰ ਚਲੋ ਅੰਦਾਜ਼ੇ ਨਾਲ ਮੁੱਲ ਘੱਟ ਵੀ ਨਿਕਲ ਜਾਂਦਾ, ਫਿਰ ਤੈਨੂੰ ਘਾਟਾ ਪਊ।
ਮੈਂ ਤੂੰ ਜਿੰਨੇ ਦੀ ਕਹਿ ਦੇਗਾ ਦੇ ਦਾਂਗੇ।
ਹਾਂ ਜੋਬਨ ਦੱਸ ਫਿਰ ਜਾਇਜ਼ ਜਿਹਾ ਮੁੱਲ
ਤੁਸੀਂ ਆਪ ਹੀ ਦੱਸ ਦਿਓ ਮੇਰਾ ਤੂੰ ਭਾਵੇਂ ਜਿੱਦਾਂ ਕਹੇਗਾ ਵੀ ਕਰਨਾ।
ਇੱਕ ਨਾ ਦੱਸ ਦੇ ਤੂੰ, ਦੂਜੀ ਮੈਂ ਆਪੇ ਕਹਿੰਦਾ।
ਮੈਂ ਕੋਈ ਅਠਾਈ ਹਜ਼ਾਰ ਦੇ ਦੀ, ਅਠਾਈ ਕਿਹੜੀ ਕਹਿੰਦੇ ਲੈ ਜਾਣੀ, ਤੂੰ ਆਪ ਹੀ ਦੱਸ ਦੇ ਵੀ ਇੰਨੇ ਦੀ ਦੇ ਦਿੰਦੇ।
ਨਹੀਂ, ਇਹ ਗੱਲ ਠੀਕ ਹੈ। ਪੂਰੇ ਵੀਹ ਹਜ਼ਾਰ ਦੀ ਕਰ ਦਈਏ?
ਧੱਕਾ ਏ, ਪੰਜੀ ਹਜ਼ਾਰ ਦੀ ਗਾਂ ਦੇ ਦਈਏ,
ਨਹੀਂ, ਮੈਂ ਨਾ ਮੰਨ ਐਤਕੀ ਮੁੱਲ ਫਿਰ ਜੇ ਸਾਡੇ ਕੋਲ ਕਰਾਇਆ ਫਿਰ ਪੂਰਾ ਵੀਹ ਹਜ਼ਾਰ ਰੁਪਈਆ ਜੀ।
ਚੱਲ ਦੇ ਦਾਂਗੇ ਵੀਹ ਹਜ਼ਾਰ ਦੇ ਦਾਂਗੇ ਯਾਰ।
ਠੀਕ ਹੈ। ਲਓ ਦੋਸਤੋ ਮੁੱਲ ਹੈ ਕਿ ਹੂੰ ਹਾਂਜੀ
ਬਾਕੀ ਕੋਈ ਭੈਣ ਭਰਾ ਫੋਨ ਲਾਵੇ ਇੱਥੇ ਭਾਵੇਂ ਦੋ ਡਾਂਗੇ ਚੋਲੇ, ਕਿਉਂਕਿ ਗਰਮੀ ਗਰਮੀ ਬੜੀ ਆ, ਮਾਲ ਪੈਣਾ ਕਰਕੇ ਜਾਂਦਾ, ਪੈਣਾ ਕਰਕੇ ਗਾਂਹ ਜਾਂਦਾ। ਤੁਹਾਡੇ ਵਰਗੇ ਘਰਾਂ ਚੋਂ ਅਸੀਂ ਨਹੀਂ, ਤੁਹਾਡੇ ਵਰਗਿਆਂ ਘਰਾਂ ਸਾਡੀਆਂ ਫੇਰ ਚੱਲ ਜਾਂਦੀਆਂ।
ਹਾਂਜੀ ਹਾਂਜੀ ਠੀਕ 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 ਹੈ ਜੀ। ਮੈਂ ਤੇ ਵੀਰਾਂ ਨੂੰ ਇਹੋ ਬੇਨਤੀ ਕਰਦਾ, ਜਿਹੜੇ ਵੀਰ ਕੋਲ ਪਸ਼ੂ ਆਪਾਂ ਖਰੀਦਦੇ ਉਹ ਵੀ ਵੀਰ ਸੱਚ ਦੱਸ ਦਿਆ ਕਰਨ, ਹਨਾ।
ਹਾਂ, ਬਾਕੀ ਸਾਰੀ ਸਾਫ ਆ ਜਿੰਨੀ ਵੀ ਜੋਗੀ ਹੈ ਵੀ ਚਲੋ ਸਾਹਮਣੇ ਸਾਹਮਣੇ ਆ ਮਾਲ ਦੋ ਚਾਰ ਦਿਨ, ਇੱਕ ਜਦੋਂ ਮਾਲ ਜਾ ਕੇ ਟਿਕ ਜਾਂਦਾ, ਜਦੋਂ ਜਾ ਕੇ ਜੀ ਲਾਉਂਦਾ ਨਾ ਮਾਲ, ਮਾਲ ਦੋ ਤੇ ਉਦੋਂ ਚੜਦਾ ਏ।
ਹਾਂ ਠੀਕ ਹੈ ਜੀ। ਹਾਂ, ਦੋ ਚਾਰ ਦਿਨ ਹਫ਼ਤਾ ਪਸ਼ੂ ਨੂੰ ਵੈਸੇ ਟਿਕਦੇ ਟਿਕਾਉਂਦੇ ਲੱਗ ਜਾਂਦੇ ਆ।
ਹੁਣ ਇੱਥੋਂ ਇੱਥੋਂ ਲੱਦੀਆਂ, ਇੱਥੋਂ ਫੇਰ ਉੱਥੇ ਚੱਲ ਜਾਣੀਆਂ, ਜਦੋਂ ਜਾ ਕੇ ਡੰਗਰ ਗੇਦਾ ਡੰਗਰ ਫੇਰ ਦੁੱਧ ਤੇ ਚੜਦਾ ਏ।
ਹੂੰ ਫੇਰ ਦੋ ਤੇ ਕੱਢਣ ਨਾਲੇ ਗਰਮੀ ਦਾ ਮੌਸਮ ਬੜਾ ਗਰਮੀ ਬੜੀ।
ਇੱਕ ਗਰਮੀ ਆ।
ਹਾਂ ਲਓ ਦੋਸਤੋ, ਦੋ ਨਗ ਤੁਹਾਨੂੰ ਦਿਖਾਏ ਆ ਬਿਲਕੁਲ ਜਾਇਜ਼ ਰੇਟ। ਪਹਿਲੇ ਨੰਬਰ ਤੇ ਗਾਂ ਜਿਹੜੀ ਬੱਧੀ ਇਹਦਾ ਵੀਹ ਹਜ਼ਾਰ ਰੁਪਇਆ ਮੁੱਲ ਹੋਊਗਾ ਤੇ ਦੂਜੇ ਨੰਬਰ ਤੇ ਜਿਹੜੀ ਗਾਂ ਬੱਧੀ ਆ ਪਹਿਲਾ ਸੂਆ।
ਬਾਕੀ ਕੋਈ ਫੋਨ ਲਾਵੇ ਭੈਣ ਭਰਾ, ਜੇ ਉਹ ਗਾਂ ਪਸੰਦ ਆਉਂਦੀ ਆ ਫੋਨ ਲਾਵੇ, ਜਿੰਨੇ ਦੀ ਕੋਈ ਭੈਣ ਭਰਾ ਕਹੂ ਤੇ ਦੇ ਲਾਂਗੇ।
ਹਾਂ ਠੀਕ ਹੈ ਜੀ, ਅਜੇ ਵੀ ਜਾਨੀ ਕਿ ਮਾਨਤਾਨ ਹੈਗਾ ਵਾ।
ਹਾਂ ਹਾਂ, ਫੋਨ ਲਾਵੇ ਕੋਈ ਜ਼ਰੂਰ ਭੈਣ ਭਰਾ ਇੱਕ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਦੂਜੇ ਨੰਬਰ ਵਾਲੀ ਗਾਂ ਜਿਹੜੀ ਆ ਆਪਣੀ ਵੱਛੀ ਵਾਲੀ ਜਿਹੜੀ ਆਪਾਂ ਤੁਹਾਨੂੰ ਪਹਿਲੋਂ ਵਿਖਾਈ ਵੀਡੀਓ ਦੇ ਵਿੱਚ, ਇਹਦੇ ਮਗਰ ਵੱਛੀ ਆ। ਉਨਤਾਲੀ ਹਜ਼ਾਰ ਰੁਪਇਆ ਮੌਕੇ ਦਾ ਮੁੱਲ ਇਹਦੇ। ਦੋਵੇਂ ਪਸ਼ੂ ਸੂਏ ਸਵਾਏ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਬਣਦੀ, ਆਪਣਾ ਹੱਕ ਸਮਝ ਕੇ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਵੀਰ ਦਾ ਜੋਬਨ ਆ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਵੀ ਜੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ, ਇਸੇ ਨੰਬਰ ਤੇ WhatsApp ਚੱਲਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਓਕੇ।